ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਕੁਲਦੀਪ ਸੀ, ਜ਼ਿਲ੍ਹਾ ਗੁਰਦਾਸਪੁਰ। ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਸਹਿਯੋਗੀ ਹਾਂ, ਧੰਨਵਾਦ ਕਰਦਾ ਪੂਰੇ ਯੂਥ ਦਾ। ਸਾਡੇ ਭਾਜੀ ਅਮਨ ਬ੍ਰਹਮਪੁਰੀਆ ਜੋ ਪੂਰੇ ਯੂਥ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਨੇ ਗੁਰਦਾਸਪੁਰ ਐਸਐਸਪੀ ਆਫਿਸ। ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ, ਉਹ ਹੈ ਤੇਜਸਵੀ ਮਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਭਾਨਾ ਸਿੱਧੂ, ਜਿਨ੍ਹਾਂ ਨੇ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਨੇ। ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ। ਸੋ ਅਸੀਂ ਚਾਹੁੰਦੇ ਹਾਂ ਉਹਨਾਂ ਤੇ ਕੜੀ ਤੋਂ ਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬਣਦੀ ਹੈ ਕ- ਕੀਤੀ ਜਾਵੇ, ਕਿਉਂਕਿ ਆਏ ਦਿਨ ਹੀ ਸਾਡੇ ਸੰਤਾਂ ਨੂੰ, ਰਹਿਬਰਾਂ ਨੂੰ ਟਾਰਗੇਟ ਕਰਦਾ ਆ, ਪਖੰਡਵਾਦ ਸਾਡੇ ਚਰਚਾਂ ਨੂੰ ਦੱਸਦਾ ਆ, ਡੇਰਾਵਾਦ ਦੱਸਦਾ ਹੈ। ਜਦੋਂ ਕਿ ਸਾਡੀ ਕ੍ਰਿਸਚੀਅਨਿਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ। ਸ਼ਾਂਤਮਈ ਅਸੀਂ ਲੋਕ ਹਾਂ। ਅਸੀਂ ਹਰ ਵਾਰੀ ਇਹੀ ਗੱਲ ਕਹਿੰਦੇ ਕਿ ਅਸੀਂ ਸ਼ਾਂਤਮਈ ਲੋਕ ਹਾਂ, ਸਾਨੂੰ ਨਾ ਦਿਖਾਓ। ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚਦੀ ਹੈ, ਸਾਨੂੰ ਪ੍ਰਸ਼ਾਸਨ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤਰਨ ਲਈ ਤਿਆਰ ਹੋ ਜਾਂਦੇ ਹਾਂ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਏ ਔਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵੀ ਸ਼ਰਾਰਤੀ ਅਨਸਰ ਇਹੋ ਜਿਹੇ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨੱਥ ਪਾਈ ਜਾ ਸਕੇ। ਪਿਛਲੇ ਸਾ- ਪਿਛਲੇ ਸਾਲ ਵੀ ਇਹੀ ਹੋਇਆ ਸੀ। ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ, ਆਏ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ, ਉੱਠ ਜਾਂਦੇ ਨੇ। ਪਿਛਲੇ ਦਿਨ ਵੀ ਇਹ, ਕ੍ਰਿਸਮਸ ਦੇ ਡਡੂਆਣੇ ਦੇ ਵਿੱਚ ਵੀ ਕਤਲ ਹੋਏ, ਗੋਲੀ ਚੱਲੀ, ਹਰ ਜਗ੍ਹਾ ਦੇ ਵਿੱਚ ਚਰਚਾਂ ਦੇ ਹਮਲੇ ਹੋਏ ਨੇ। ਉਸੇ ਇਰਾਦੇ ਦੇ ਨਾਲ ਇਸ ਵਾਰ ਕ੍ਰਿਸਮਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤਮਈ ਨਾਲ, ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤਮਈ ਨਹੀਂ ਰਹਿਣ ਦੇਣਾ, ਸਾਨੂੰ ਸੜਕਾਂ ਦੇ ਉੱਤੇ ਲਈ ਮਜਬੂਰ ਕਰਦੇ ਨੇ ਬਾਰ-ਬਾਰ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੀ ਜਾਏ। ਅਗਰ ਇਹ ਨੱਥ ਨਹੀਂ ਪਾ ਸਕਦੇ, ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਹਾਂ ਔਰ ਪਾਵਾਂਗੇ ਵੀ। ਸੋ ਸਾਡੀ ਬਾਰ-ਬਾਰ ਇਹੀ ਅਪੀਲ ਰਹਿੰਦੀ ਹੈ ਹਰ ਵਾਰੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾ ਕੇ ਸਲਾਖਾਂ ਪਿੱਛੇ ਧੱਕਿਆ ਜਾਏ, ਤਾਂ ਜੋ ਸਾਡੇ ਜੋ ਕ੍ਰਿਸਮਸ ਦਿਹਾੜਾ ਸ਼ਾਂਤਮਈ ਨਾਲ ਮਨਾ ਸਕੀਏ। ਜੋ ਅੱਜ ਦਾ ਮੰਗ ਪੱਤਰ ਐਸਐਸਪੀ ਗੁਰਦਾਸਪੁਰ ਨੂੰ ਦਿੱਤਾ ਗਿਆ, ਅਗਰ ਇਸ ਮੰਗ ਪੱਤਰ ਦੇ ਸੁਣਵਾਈ ਨਹੀਂ ਹੁੰਦੀ, ਉਹਨਾਂ ਦੇ ਕਾਰਵਾਈ ਨਹੀਂ ਹੁੰਦੀ ਜਾਂ ਐਫ ਆਈ ਆਰ ਦਰਜ ਕਰਕੇ ਸਾਨੂੰ ਨੰਬਰ ਨਹੀਂ ਦਿੱਤਾ ਜਾਂਦਾ, ਅਸੀਂ ਆਏ ਦਿਨ ਇੱਕ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਅਸੀਂ ਇਹ ਮਤਲਬ ਤੁਹਾਨੂੰ ਸਮਾਂ ਦਿੰਦੇ ਆ। ਅਗਰ ਇਹ ਕਾਰਵਾਈ ਨਹੀਂ ਕੀਤੀ ਜਾਈ, ਅਸੀਂ ਵੱਡੇ ਜਥਿਆਂ ਨਾਲ, ਵੱਡਿਆ ਯੂਥ ਨੂੰ ਲੈ ਕੇ ਅਸੀਂ ਸੜਕਾਂ ਦੇ ਉਤਰਾਂਗੇ, ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਇਹਨਾਂ ਦੇ ਖਿਲਾਫ, ਤਾਂ ਜੋ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ।
ਸਾਰੀ ਮੇਰੀ ਮਸੀਹ ਕੌਮ ਨੂੰ ਜੈ ਮਸੀਹ ਦੀ ਜੀ। ਅੱਜ ਅਸੀਂ ਜੀ ਧਰਨਾ ਲਾਇਆ ਸੀਗਾ ਤੇ ਐਸਐਸਪੀ ਸਾਹਿਬ ਨੂੰ ਲੈਟਰ ਦਿੱਤੀ ਹੈ ਜੀ, ਜੋ ਕਿ ਇੱਕ ਭਾਨਾ ਸਿੱਧੂ ਆ ਕੋਈ, ਸਾਡੀ ਮਸੀਹ ਕੌਮ ਦੇ ਖਿਲਾਫ ਬੋਲਦੇ ਆ, ਤੇ ਇਹਨਾਂ ਵਾਸਤੇ ਆਪਾਂ ਲੈਟਰ ਦਿੱਤੀ ਆ। ਤੇ ਐਸਐਸਪੀ ਸਾਹਿਬ ਜੇ ਨਹੀਂ ਸਾਡੀ ਮੰਗ ਨੂੰ ਪੂਰੀ ਕਰਦੇ ਤੇ ਅਸੀਂ ਰੋਡ ਤੇ ਉਤਰਾਂਗੇ ਜੀ, ਵੱਡੇ ਪੱਧਰ ਤੇ ਧਰਨਾ ਲਾਵਾਂਗੇ। ਇਹ ਜੀ ਪਿਛਲੀ ਵਾਰ ਵੀ ਜਦੋਂ ਕ੍ਰਿਸਮਸ ਆਇਆ ਸੀ ਸਾਡਾ, ਉਦੋਂ ਵੀ ਇਹਨਾਂ ਨੇ ਕੀਤੀਆਂ ਸੀ ਇੱਦਾਂ ਦੀਆਂ ਸ਼ਰਾਰਤਾਂ ਤੇ ਹੁਣ ਫੇਰ ਕਰਦੇ ਆ। ਇਹ ਸਾਨੂੰ ਸਾਰਾ ਇੱਕ ਵਾਰੀ ਸਾਰੀ ਕੌਮ ਨੂੰ ਇਕੱਠਿਆਂ ਹੋ ਕੇ ਇਹ ਇੱਕ ਵਾਰੀ ਸਾਰਾ ਸਿਸਟਮ ਨੂੰ ਸੈੱਟ ਕਰਨਾ ਪੈਣਾ ਵਾ। ਪ੍ਰਸ਼ਾਸਨ ਨੇ ਸਾਨੂੰ ਆਖਿਆ ਵਾ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ। ਅਗਰ ਨਹੀਂ ਕਾਰਵਾਈ ਕਰਦੇ ਜਾਂ ਕੋਈ ਢਿੱਲ ਪੈਂਦੀ ਇਹ ਵਾਲੇ ਕੰਮ ਦੇ ਵਿੱਚ, ਤੇ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਜੀ ਪੰਦਰਾਂ ਤਰੀਕ ਤੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮਸੀਹ ਭਾਈਚਾਰੇ ਤੇ ਸਾਰੀ ਕੌਮ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਅੱਜ ਦਾ ਜਿਹੜਾ ਧਰਨਾ ਲਾਇਆ ਗਿਆ, ਉਹ ਭਾਨੇ ਸਿੱਧੂ ਅਤੇ ਜੋ ਹੋਰ ਸ਼ਰਾਰਤੀ ਅਨਸਰ, ਜੋ ਸਾਡੇ ਪਾਸਟਰ ਅੰਕੁਰ ਨਰੂਲਾ ਜੀ ਆ, ਉਹਨਾਂ ਦਾ ਪੁਤਲਾ ਸਾੜਿਆ ਗਿਆ ਔਰ ਉਹਨਾਂ ਦੇ ਵਿਰੁੱਧ ਬਹੁਤ ਮਾੜੇ ਸ਼ਬਦ ਬੋਲੇ ਗਏ। ਅਸੀਂ ਉਹਦੇ ਖਿਲਾਫ, ਭਾਨੇ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਲਈ ਅੱਜ ਮੰਗ ਪੱਤਰ ਦਿੱਤਾ ਤੇ ਜੇਕਰ ਪ੍ਰਸ਼ਾਸਨ ਪੰਦਰਾਂ ਤਰੀਕ ਤੱਕ, ਪੰਦਰਾਂ ਤਰੀਕ ਦਾ ਅਸੀਂ ਟਾਈਮ ਦਿੱਤਾ, ਜੇ ਪ੍ਰਸ਼ਾਸਨ ਪੰਦਰਾਂ ਤਰੀਕ ਤੱਕ ਕਾਰਵਾਈ ਨਹੀਂ ਕਰਦਾ, ਉਹਨਾਂ ਉੱਤੇ ਪਰਚੇ ਦਰਜ ਨਹੀਂ ਹੁੰਦੇ, ਸਾਨੂੰ ਕਾਪੀ ਨਹੀਂ ਮਿਲਦੀ, ਤੇ ਸੋਲਾਂ ਤਰੀਕ ਨੂੰ ਅਸੀਂ ਰੋਡਾਂ ਉੱਤੇ ਧਰਨੇ ਲਾਵਾਂਗੇ ਤੇ ਵੱਡੇ ਇਕੱਠ ਨਾਲ ਜਿਹੜਾ ਇਹ ਪ੍ਰਦਰਸ਼ਨ ਕਰਾਂਗੇ।